ਅਸੀਂ ਜਿਹੜਾ ਸ਼ੁਭਕਰਨ ਦੀ ਮੌਤ ਹੋਈ ਸੀ, ਉਹਦੀ ਇੰਸੀ ਉਸ ਇੰਸੀਡੈਂਟ ਨੂੰ ਲੈ ਕੇ ਅਸੀਂ ਹਾਈ ਕੋਰਟ ਦੇ ਵਿੱਚ ਫਾਈਲ ਕੀਤਾ ਸੀ, ਅਸੀਂ ਕੇਸ ਫਾਈਲ ਕੀਤਾ ਸੀ ਕਿ ਸ਼ੁਭਕਰਨ ਦੀ ਮੌਤ ਦੀ ਜਾਂਚ ਜਿਹੜੀ ਹੈ, ਸਾਨੂੰ ਹਰਿਆਣਾ ਪੁਲਿਸ ਔਰ ਪੰਜਾਬ ਪੁਲਿਸ ਦੋਨਾਂ ਤੇ ਭਰੋਸਾ ਨਹੀਂ ਹੈ ਤੇ ਇਸ ਕਰਕੇ ਇਹਦੀ ਜਾਂਚ ਜਿਹੜੀ ਹੈ, ਇਨਵੈਸਟੀਗੇਸ਼ਨ, ਜੁਡੀਸ਼ੀਅਲ ਇਨਕੁਆਇਰੀ, ਇਹ ਰਿਟਾਇਰਡ ਹਾਈ ਕੋਰਟ ਜੱਜ ਤੋਂ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜੋ ਕਿਸਾਨਾਂ ਤੇ ਪੈਲੇਟ ਫਾਇਰ ਬਾਰ-ਬਾਰ ਫਾਇਰ ਕੀਤੇ ਨੇ, ਅਥਰੂ ਗੈਸ ਹੈ, ਉਹਨਾਂ ਸਾਰਿਆਂ ਦਾ ਵੀ ਅਸੀਂ ਰਿਕਾਰਡ ਮੰਗਿਆ ਸੀ ਕਿ ਉਹ ਰਿਕਾਰਡ ਕੋਰਟ 'ਚ ਪੇਸ਼ ਕਰਨ ਤੇ ਇਹਦੀ ਵੀ ਜਾਂਚ ਕਰ, ਜਿਹੜੀ ਇਨਵੈਸਟੀਗੇਸ਼ਨ ਹੈ, ਜੁਡੀਸ਼ੀਅਲ ਇਨਕੁਆਇਰੀ, ਉਹ ਰਿਟਾਇਰਡ ਹਾਈ ਕੋਰਟ ਜੱਜ ਕਰਨ, ਤਾਂ ਕਿ ਇਹ ਅਸਰਟੇਨ ਹੋ ਸਕੇ ਕਿ ਕਿਤੇ ਕਿਸਾਨਾਂ ਤੇ ਇਹਨਾਂ ਨੇ ਕਿੰਨੀ ਕੁ ਅੱਤ ਕੀਤੀ ਹੈ, ਤਸ਼ੱਦਦ ਜਿਹੜੀ ਕੀਤੀ ਹੈ ਕਿਸਾਨਾਂ ਤੇ, ਉਹਦੀ ਜਾਂਚ ਹੋ ਸਕੇ। ਤੇ ਅੱਜ ਅੱਜ ਮਾਨਕੋਟ ਹਾਈ ਮਾਨਯੋਗ ਹਾਈ ਕੋਰਟ ਨੇ ਸਾਡੀ ਐਪਲੀਕੇਸ਼ਨ ਤੇ ਕੋਰਟ ਨੂੰ ਜਿਹੜਾ ਹਰਿਆਣਾ ਸਰਕਾਰ, ਪੰਜਾਬ ਸਰਕਾਰ ਤੇ ਯੂਨੀਅਨ ਆਫ ਇੰਡੀਆ ਤਿੰਨਾਂ ਨੂੰ ਨੋਟਿਸ ਕਰਦੇ ਹੋਏ ਉਹਨਾਂ ਤੋਂ ਜਵਾਬ ਮੰਗਿਆ। ਤੇ ਸ਼ੁਭਕਰਨ ਦੀ ਮੌਤ ਦੇ ਬਾਰੇ ਜਿਹੜਾ ਹੈ ਆਨਰੇਬਲ ਜੱਜਿਸ ਨੇ ਪੁੱਛਿਆ ਉਹਨਾਂ ਨੂੰ ਕਿ ਇੱਕੀ ਤਰੀਕ ਨੂੰ ਉਹਦੀ ਮੌਤ ਹੋਈ ਹੈ, ਤੁਸੀਂ ਸੱਤ ਦਿਨ ਲਾਤੇ ਪੋਸਟਮਾਰਟਮ ਕਰਨ ਤੇ, F I R ਦਰਜ ਕਰਨ ਤੇ ਤੁਸੀਂ ਸੱਤ ਦਿਨ ਲਾਤੇ। ਕੋਰਟ ਨੇ ਇਸ ਦਾ ਨੋਟਿਸ ਲਿਆ। ਅੱਜ ਜਿਹੜੀ F I R the copy ਜਿਹੜੀ ਹੈ ਕੋਰਟ ਨੂੰ ਹੈਂਡਓਵਰ ਕੀਤੀ ਸੀ, ਕੋਰਟ ਨੇ ਉਹ ਲੈ ਲਈ ਰਿਕਾਰਡ ਤੇ ਔਰ ਇਹ ਕਿਹਾ ਕਿ ਇਹਦੀ ਜਿਹੜੀ ਟਰਾਂਸਲੇਟਡ ਕਾਪੀ ਹੈ ਉਹ ਵੀ ਪਲੇਸ ਔਨ ਰਿਕਾਰਡ ਕਰੋ। ਪੰਜਾਬ ਸਰਕਾਰ ਨੂੰ ਡਾਇਰੈਕਸ਼ਨ ਕੀਤੀ ਹੈ ਕਿ ਤੁਸੀਂ ਜਿਹੜਾ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਉਹ ਵੀ ਪਲੇਸ ਔਨ ਰਿਕਾਰਡ ਕਰਨੀ ਹੈ। ਇਸ ਤੋਂ ਇਲਾਵਾ ਜਿਹੜਾ ਪ੍ਰਿਤਪਾਲ ਦੇ ਕੇਸ ਦੇ ਵਿੱਚ ਜਿਹੜਾ ਇੱਕ ਮੁੰਡਾ ਹਰਿਆਣਾ ਪੁਲਿਸ ਚੱਕ ਕੇ ਉਹਨੂੰ ਪੀਜੀਆਈ ਰੋਹਤਕ 'ਚ ਭਰਤੀ ਕਰਾਤਾ ਸੀ, ਉਹਦੇ ਬਾਰੇ ਵੀ ਜ਼ਿਕਰ ਆਇਆ ਤੇ ਕੋਰਟ ਨੇ ਕਿਹਾ ਕਿ ਵੀ ਇਹ ਬੜੀ ਅਜੀਬ ਗੱਲ ਹੈ ਕਿ ਕਿਸੇ ਬੰਦੇ ਨੂੰ ਤੁਸੀਂ ਚੱਕ ਕੇ ਲੈ ਜਾਂਦੇ ਹੋ ਔਰ ਜਦ ਤੱਕ ਹਾਈ ਕੋਰਟ ਹੈਬੀਅਸ ਕਾਰਪਸ ਵਿੱਚ ਇੰਟਰਫੇਅਰ ਨਹੀਂ ਕਰਦਾ, ਵਾਰੰਟ ਅਫਸਰ ਅਪਾਇੰਟ ਨਹੀਂ ਕਰਦਾ, ਤੁਸੀਂ ਉਹਨੂੰ ਛੱਡਦੇ ਨਹੀਂ। ਤੇ ਉਸੇ ਕੋਰਟ ਨੇ ਉਹਨਾਂ ਨੂੰ ਇਹ ਵੀ ਕਿਹਾ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਲੈਟਰ ਲਿਖਿਆ ਸੀ ਹਰਿਆਣਾ ਸਰਕਾਰ ਨੂੰ, ਉਹ ਵੀ ਪਲੇਸ ਔਨ ਰਿਕਾਰਡ ਕਰੋ। ਨਾਲ ਹੀ ਕੋਰਟ ਨੇ ਫਿਰ ਇਹ ਵੀ ਕਿਹਾ ਕਿਉਂਕਿ ਮੈਟਰ ਆਲਰੇਡੀ ਸਿੰਗਲ ਜੱਜ ਦੇ ਚੱਲ ਰਿਹਾ ਹੈ ਤੇ ਇਸ ਕਰਕੇ ਕੋਰਟ ਨੇ ਉਸ ਤੇ ਫਰਦਰ ਕੋਈ ਆਰਡਰ ਪਾਸ ਨਹੀਂ ਕੀਤਾ, ਬਟ ਉਹਨਾਂ ਤੋਂ ਹੁਣ ਸਾਰੇ ਜਵਾਬ ਮੰਗਿਆ ਹੈ। ਨਹੀਂ, ਹਰਿਆਣਾ, ਪੰਜਾਬ ਔਰ ਯੂਨੀਅਨ ਆਫ ਇੰਡੀਆ ਤਿੰਨਾਂ ਤੋਂ।
ਪੁਲਿਸ ਨੂੰ ਵਰਦੀ ਪਾਉਣ ਵਾਸਤੇ।
ਆ ਉਹ ਵਰਦੀ ਪਾਉਣ ਵਾਲਾ ਜਿਹੜਾ ਮੈਟਰ ਹੈ ਉਹ ਅੱਜ ਨਹੀਂ ਸੀ, ਉਹ ਮੈਟਰ ਪ੍ਰਦੀਪ ਕੁਮਾਰ ਰਾਪੜੀਆ ਜੀ ਨੇ, ਇਹਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਕਿਸਾਨ ਐਜੀਟੇਸ਼ਨ 'ਚ ਜਦ ਕੁਝ ਬੰਦੇ ਸਿਵਲ ਡਰੈਸ ਦੇ ਵਿੱਚ ਕਿਸਾਨਾਂ ਤੇ ਆ ਕੇ ਡੰਡੇ ਵਰਸਾ ਰਹੇ ਸਨ, ਵੀਡੀਓ ਆਈ, ਤੇ ਇਹਨਾਂ ਨੇ ਪ੍ਰਦੀਪ ਰਾਪੜੀਆ ਜੀ ਨੇ ਇੱਕ ਪਟੀਸ਼ਨ ਫਾਈਲ ਕੀਤੀ ਸੀ। ਉਹਨਾਂ ਨੇ ਕਿਹਾ ਸੀ ਪ੍ਰਦੀਪ ਰਾਪੜੀਆ ਜੀ ਨੇ ਕਿ ਵੀ ਇਹ ਬਿਲਕੁਲ ਤਰੀਕਾ ਹੁਣ ਕਿਸੇ ਨੂੰ ਕੀ ਪਤਾ ਹੈ ਕਿ ਜਿਹੜਾ ਅਟੈਕ ਕਰ ਰਿਹਾ ਉਹ ਵਰਦੀ ਵਰਦੀ ਤੋਂ ਬਿਨਾਂ ਹੈ, ਵੀ ਉਹ ਪੁਲਿਸ ਵਾਲਾ ਹੈ ਕਿ ਨਹੀਂ। ਤੇ ਹਾਈ ਕੋਰਟ ਨੇ ਡਾਇਰੈਕਸ਼ਨ ਕੀਤੀ ਸੀ ਕਿ ਕੋਈ ਵੀ ਮੁਲਾਜ਼ਮ ਜਿਹੜਾ ਡਿਊਟੀ ਤੇ ਹੋਏਗਾ ਕਿਸੇ ਧਰਨੇ ਪ੍ਰਦਰਸ਼ਨ 'ਚ, ਉਹ ਯੂਨੀਫਾਰਮ 'ਚ ਹੋਏਗਾ, ਉਹਦਾ ਨੇਮ ਬੈਜ ਵਗੈਰਾ ਸਭ ਕੁਝ ਹੋਣਾ ਚਾਹੀਦਾ ਹੈ ਤਾਂ ਕਿ ਉਹ ਆਇਡੈਂਟੀਫਾਈ ਕੀਤਾ ਜਾ ਸਕੇ। ਇਸ ਕੇਸ ਦੇ ਵਿੱਚ ਕੀ ਹੈ ਕਿ ਜਿੰਨੇ ਮੁਲਾਜ਼ਮ ਨੇ ਉਹ ਬਿਨਾਂ ਵਰਦੀ ਤੋਂ ਨੇ, ਸਿਵਲ ਕੱਪੜਿਆਂ ਦੇ ਵਿੱਚ ਨੇ ਕਾਫੀ ਸਾਰੇ, ਉਹਨਾਂ ਦੇ ਨੇਮ ਬੈਜਸ ਨਹੀਂ ਹੈ, ਸੋ ਕੱਲ੍ਹ ਨੂੰ ਆਇਡੈਂਟੀਫਾਈ ਕਰਨਾ ਬਹੁਤ ਮੁਸ਼ਕਲ ਹੋ ਸਕਦਾ ਹੈ। ਇਸ ਗੱਲ ਦਾ ਜਿਹੜਾ ਸੀ ਅਸੀਂ ਹੁਣ ਇੱਕ ਸੈਪਰੇਟ ਜਿਹੜੀ ਕੰਟੈਂਪਟ ਪਟੀਸ਼ਨ ਪਾਉਣ ਦਾ ਜਿਹੜਾ ਹੈ ਸਾਡਾ, ਅਸੀਂ ਕੰਟੈਂਪਟ ਪਟੀਸ਼ਨ ਵੀ ਪਾਵਾਂਗੇ। ਇਹਦੇ ਅਸੀਂ ਵੀਡੀਓਜ਼ ਲੈ ਕੇ, ਉਹ ਸਾਰਾ ਡਾਟਾ ਲੈ ਕੇ ਕਿ ਦੇਖੋ ਜੀ ਆਪ ਬੰਦੇ ਬਿਨਾਂ ਵਰਦੀ ਤੋਂ ਨੇ, ਅਸੀਂ ਉਹ ਡਾਟਾ ਲੈ ਕੇ ਫਿਰ ਅਸੀਂ ਅਲੱਗ ਤੋਂ ਕੰਟੈਂਪਟ ਪਟੀਸ਼ਨ ਵੀ ਫਾਈਲ ਕਰਾਂਗੇ ਡੀਜੀਪੀ ਹਰਿਆਣਾ ਦੇ ਖਿਲਾਫ ਕਿ ਦੇਖੋ ਤੁਸੀਂ ਹਾਈ ਕੋਰਟ ਦੀ ਇਹ ਡਾਇਰੈਕਸ਼ਨ ਨੂੰ ਵਾਇਲੇਟ ਕੀਤਾ ਹੈ।
ਉਹ ਰਾਪੜੀਆ ਜੀ ਤੁਹਾਨੂੰ ਉਸ ਬਾਰੇ ਜ਼ਿਆਦਾ ਡਿਟੇਲਸ ਦੱਸ ਸਕਦੇ ਆ, ਪ੍ਰਦੀਪ ਰਾਪੜੀਆ ਜੀ, ਕਿਉਂਕਿ ਇਹਨਾਂ ਦੀ ਪਟੀਸ਼ਨ ਫਾਈਲ ਸੀ।